ਜਪਣਾ ਕਿਉਂ ਜ਼ਰੂਰੀ ਹੈ, ਕਾਹਦੇ ਲਈ ਜਪਣਾ ਹੈ, ਕਿਉਂ ਕਿਹਾ ਜਾਂਦਾ ਜਪਣ ਲਈ, ਇਹਨਾਂ ਸ਼ਬਦਾਂ ਦੇ ਰਾਹੀਂ ਆਪਾਂ ਗੁਰੂ ਜੀ ਦਾ ਉਪਦੇਸ਼ ਸਰਵਣ ਕਰਦੇ ਹਾਂ। ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਜੀ ਮਹਾਰਾਜ ਫਰਮਾਨ ਕਰਦੇ ਹਨ, ਹਮਰੀ ਗਣਤ ਨ ਗਣੀਆਂ ਕਾਈ, ਆਪਣਾ ਬਿਰਦ ਪਛਾਣ। ਸਭ ਤੋਂ ਪਹਿਲੀ ਗੱਲ, ਪਰਮਾਤਮਾ ਐਸਾ ਹੈ ਕਿ ਅਸਾਂ ਜੀਵਾਂ ਦੇ ਕੀਤੇ ਮੰਦ ਕਰਮਾਂ ਦਾ ਕੋਈ ਖਿਆਲ ਨਹੀਂ ਕਰਦਾ, ਕਿਉਂਕਿ ਉਹ ਬਖਸ਼ਣਹਾਰ ਹੈ, ਮੁੱਢ ਕਦੀਮਾਂ ਤੋਂ ਉਹਦਾ ਸੁਭਾਅ ਹੈ। ਆਖੋ ਸਤਨਾਮ। ਹਾਥ ਦੇ ਰਾਖੇ ਕਰ ਆਪਣੇ, ਸਦਾ ਸਦਾ ਰੰਗ ਮਾਣ। ਉਹ ਸਗੋਂ ਸਾਨੂੰ ਗੁਰੂ ਜੀ ਨਾਲ ਮਿਲਾ ਕੇ, ਸਾਨੂੰ ਆਪਣੇ ਬਣਾ ਕੇ, ਆਪਣੇ ਹੱਥ ਦੇ ਕੇ ਸਾਡੀ ਰੱਖਿਆ ਕਰਦਾ ਹੈ। ਤੇ ਜਿਸ ਵਡਭਾਗੀ ਮਨੁੱਖ ਨੂੰ ਮਿਲ ਪੈਂਦਾ ਹੈ, ਉਹ ਸਦਾ ਹੀ ਆਤਮਿਕ ਆਨੰਦ ਮਾਣਦਾ ਹੈ। ਸਾਚਾ ਸਾਹਿਬ ਸਦ ਮਿਹਰਬਾਨ। ਇਸ ਤਰ੍ਹਾਂ ਸਤਸੰਗੀਓ, ਉਹ ਹਮੇਸ਼ਾ ਮਾਲਕ ਸਦਾ ਦਇਆਵਾਨ ਰਹਿੰਦਾ ਹੈ। ਬੰਦ ਪਾਇਆ ਮੇਰਾ ਸਤਿਗੁਰ ਪੂਰੈ, ਹੋਈ ਸਰਬ ਕਲਿਆਣ। ਉਹ ਕਰਮਾਂ ਵੱਲ ਪਰਤ ਰਹੇ ਮਨੁੱਖਾਂ ਨੂੰ ਉਹ ਗੁਰੂ ਮਿਲਾ ਦਿੰਦਾ ਤੇ ਜਿਹਨੂੰ ਪੂਰਾ ਗੁਰੂ ਮਿਲ ਜਾਂਦਾ ਹੈ, ਉਹਦੇ ਵਿਕਾਰਾਂ ਦੇ ਰਸਤੇ ਵਿੱਚ ਮੇਰੇ ਪੂਰੇ ਗੁਰੂ ਨੇ ਇੱਕ ਐਸਾ ਬੰਨ ਮਾਰ ਦਿੰਦਾ, ਕਿਉਂਕਿ ਉਹ ਕਦੇ ਨਾ ਕਦੇ ਬਖਸ਼ਿਸ਼ ਆਪ ਹੀ ਕਰਦਾ ਹੈ। ਇਸ ਤਰ੍ਹਾਂ ਉਹਦੇ ਅੰਦਰ ਫਿਰ ਆਤਮਿਕ ਸੁੱਖ ਤੇ ਆਤਮਿਕ ਆਨੰਦ ਪੈਦਾ ਹੁੰਦਾ ਹੈ। ਗੁਰੂ ਅਰਜਨ ਦੇਵ ਜੀ ਮਹਾਰਾਜ ਫਰਮਾਨ ਕਰਦੇ ਆ ਕਿ ਐ ਮਨੁੱਖ, ਤੂੰ ਖਿਆਲ ਕਰ, ਸੋਚ ਕੇ ਵੇਖ, ਜੀਉ ਪਾਏ ਪਿੰਡ ਜਿਨ ਸਾਜਿਆ, ਦਿੱਤਾ ਪਹਿਨਣ ਖਾਣ। ਜਿਸ ਪਰਮਾਤਮਾ ਨੇ ਜਿੰਦ ਪਾ ਕੇ ਸਾਡਾ ਸਰੀਰ ਪੈਦਾ ਕੀਤਾ, ਜੀਉ ਪਾਏ ਪਿੰਡ ਜਿਨ ਸਾਜਿਆ, ਪਿੰਡ ਕਹਿੰਦੇ ਆ ਸਰੀਰ ਨੂੰ। ਤੇ ਜਿਹੜਾ ਹਰ ਵੇਲੇ ਸਾਨੂੰ ਖੁਰਾਕ ਵੀ ਦਿੰਦਾ ਹੈ ਤੇ ਪਹਿਨਣ ਵਾਸਤੇ ਪੁਸ਼ਾਕ ਵੀ ਦਿੰਦਾ ਹੈ। ਆਪਣੇ ਦਾਸ ਕੀ ਆਪ ਪੈਜ ਰਾਖੀ।
ਨਾਨਕ ਸਦ ਕੁਰਬਾਨ। ਇਸ ਕਰਕੇ ਤੂੰ ਸ਼ਰਧਾ ਭਾਵਨਾ ਨਾਲ ਸੁਣਿਆ ਕਰ। ਜਿਹੜਾ ਸੰਸਾਰ ਸਮੁੰਦਰੀਆਂ ਲਹਿਰਾਂ ਤੋਂ ਆਪਣੇ ਸੇਵਕਾਂ ਦੀ ਪਤ ਰੱਖਦਾ ਹੈ, ਗੁਰੂ ਮਿਲਾ ਕੇ ਬਚਾਉਂਦਾ ਹੈ, ਐਸੇ ਗੁਰੂ ਤੋਂ ਤਾਂ ਹਮੇਸ਼ਾ ਬਲਿਹਾਰ ਜਾਣਾ ਚਾਹੀਦਾ ਹੈ, ਹਮੇਸ਼ਾ ਕੁਰਬਾਨ ਜਾਣਾ ਚਾਹੀਦਾ ਐਸੇ ਗੁਰੂ ਤੋਂ ਜੋ ਸਾਨੂੰ ਉਪਦੇਸ਼ ਦੇ ਕੇ ਸਾਡੀ ਰੱਖਿਆ ਕਰਦਾ ਹੈ। ਕਿਉਂਕਿ ਸਤਿਗੁਰੂ ਸੱਚੇ ਪਾਤਸ਼ਾਹ ਨੇ ਇਹ ਤੇ ਸਮਝਾਇਆ ਹੀ ਹੈ ਕਿ ਤੈਨੂੰ ਸਭ ਕੁਝ ਅਕਾਲ ਪੁਰਖ ਨੇ ਦਿੱਤਾ, ਪਰ ਇੱਕ ਐਸਾ ਸ਼ਬਦ ਵੀ ਆਉਂਦਾ ਹੈ ਗੁਰਬਾਣੀ ਦੇ ਅੰਦਰ ਸਾਧ ਸੰਗਤ ਜੀ ਨੌ ਸੌ ਤੇਰਾਂ ਅੰਗ ਦੇ ਉੱਪਰ ਕਿ ਕੱਲੀ ਕੱਲੀ ਚੀਜ਼ ਵੀ ਦੱਸੀ ਹੈ ਗੁਰੂ ਸਾਹਿਬ ਜੀ ਨੇ ਕਿ ਤੈਨੂੰ ਉਹਦੀ ਕਿਰਪਾ ਦੇ ਨਾਲ ਕਿਵੇਂ ਮਿਲਦੀ ਹੈ। ਰਾਮਕਲੀ ਰਾਗ ਦੇ ਵਿੱਚ ਸਮਝਾਉਂਦੇ ਆ ਗੁਰੂ ਅਰਜਨ ਦੇਵ ਜੀ ਮਹਾਰਾਜ, ਇੱਕ ਬੜਾ ਪਿਆਰਾ ਸ਼ਬਦ ਹੈ। ਮਹਾਰਾਜ ਕਹਿੰਦੇ, ਇਸ ਪਾਣੀ ਤੇ ਜਿਨ ਤੂੰ ਘਰਿਆ, ਮਾਟੀ ਕਾਲੇ ਦਿਹੁਰਾ ਕਰਿਆ। ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ, ਦੇਖ ਜਿਸ ਪਰਮਾਤਮਾ ਨੇ ਤੈਨੂੰ ਮਾਤਾ ਪਿਤਾ ਦੇ ਜਰੀਏ ਤੈਨੂੰ ਬਣਾਇਆ, ਤੇਰਾ ਸਰੀਰ ਬਣਾਇਆ, ਇਸ ਪਾਣੀ ਤੇ ਜਿਨ ਤੂੰ ਘਰਿਆ, ਭਾਵ ਘੜਿਆ, ਤੈਨੂੰ ਬਣਾਇਆ, ਮਾਟੀ ਕਾਲੇ ਦਿਉਰਾ ਕਰਿਆ, ਤੇਰਾ ਇਹ ਮਿੱਟੀ ਦਾ ਪੁਤਲਾ ਪਰਮਾਤਮਾ ਨੇ ਘੜ ਦਿੱਤਾ। ਦੱਸ ਰਹੇ ਆ ਨਾ ਗੁਰੂ ਅਰਜਨ ਦੇਵ ਜੀ ਮਹਾਰਾਜ। ਉਕਤ ਜੋਤ ਲੈ ਸੁਰਤ ਪ੍ਰੀਖਿਆ। ਐਦਾਂ ਅਸੀਂ ਗੁਰਬਾਣੀ ਨੂੰ ਵੇਖਣਾ ਸੀ, ਸਮਝਣਾ ਸੀ, ਪਰ ਉਹ ਗੱਲ ਵੱਖਰੀ ਹੈ ਵੀ ਅਸੀਂ ਪੜ ਪੜ ਗੱਡੀਆਂ ਲੱਦਣ ਲੱਗ ਪਏ ਆ। ਉਕਤ ਜੋਤ ਲੈ ਸੁਰਤ ਪ੍ਰੀਖਿਆ, ਫਿਰ ਉਸ ਤੋਂ ਬਾਅਦ ਮਿੱਟੀ ਦਾ ਪੁਤਲਾ ਘੜ ਦਿੱਤਾ, ਫੇਰ ਕੀ ਕੀਤਾ? ਉਕਤ ਜੋਤ ਲੈ ਸੁਰਤ ਪ੍ਰੀਖਿਆ, ਜਿਸ ਮਾਲਕ ਨੇ ਬੁੱਧੀ, ਜਿੰਦ ਅਤੇ ਪਰਖਣ ਦੀ ਤਾਕਤ ਤੇਰੇ ਅੰਦਰ ਪਾ ਦਿੱਤੀ। ਫਿਰ ਮਾਤ ਗਰਭ ਮੈਂ ਜਿਨ ਤੂੰ ਰਾਖਿਆ, ਉਸ ਤੋਂ ਬਾਅਦ ਤੈਨੂੰ ਮਾਂ ਦੇ ਪੇਟ ਵਿੱਚ ਸਹੀ ਸਲਾਮਤ ਰੱਖਿਆ। ਤੇ ਮਹਾਰਾਜ ਕਹਿੰਦੇ ਉਹਨੂੰ ਤੂੰ ਯਾਦ ਰੱਖ, ਰਾਖਣ ਹਾਰ ਸਮਾਰ ਮਨਾ, ਕਿ ਸਦਾ ਰੱਖਿਆ ਕਰ ਸਕਣ ਵਾਲੇ ਪ੍ਰਮਾਤਮਾ ਨੂੰ ਹਮੇਸ਼ਾ ਯਾਦ ਰੱਖਿਆ ਕਰ। ਸਗਲੇ ਛੋੜ ਵਿਚਾਰ ਮਨਾ, ਕਿ ਹੋਰ ਇੱਧਰ ਉੱਧਰ ਦੇ ਵਿਚਾਰ ਤੂੰ ਛੱਡ ਦੇ। ਉਸ ਤੋਂ ਬਾਅਦ ਫਿਰ ਸਰੀਰ ਦੱਸਿਆ ਵੀ ਕਿਵੇਂ ਬਣਾਇਆ। ਇਸ ਤੋਂ ਬਾਅਦ ਦੱਸਦੇ ਆ, ਜਿਨ ਦੀਏ ਤੁਧ ਬਾਪ ਮਹਿਤਾਰੀ। ਬਾਪ ਮਹਿਤਾਰੀ ਕੀ? ਮਾਂ ਤੇ ਪਿਓ, ਉਹਦੀ ਕਿਰਪਾ ਨਾਲ ਮਿਲਦੇ ਆ ਨਾ। ਇਸ ਕਰਕੇ ਮਾਪੇ ਵੀ ਤੈਨੂੰ ਪ੍ਰਮਾਤਮਾ ਨੇ ਦਿੱਤੇ। ਜਿਨ ਦੀਏ ਤੁਧ ਬਾਪ ਮਹਿਤਾਰੀ, ਮਾਂ ਤੇ ਬਾਪ ਦਿੱਤੇ।
ਜਿਨ ਦੀਏ ਭਰਾਤ ਪੁੱਤ ਹਾਰੀ, ਇਹ ਵੀ ਉਹਦੀ ਕਿਰਪਾ ਨਾਲ ਮਿਲਦੇ। ਆਪਾਂ ਕਹਿੰਦੇ ਇਹਦਾ ਕੋਈ ਵੀ ਨਹੀਂ, ਇਹ ਇਕੱਲਾ ਹੀ ਹੈ, ਕਿਉਂਕਿ ਉਹਦੀ ਬਖਸ਼ਿਸ਼ ਨਹੀਂ ਹੋਈ। ਆਖੋ ਸਤਨਾਮ। ਜਿਨ ਦੀਏ ਤੁਧ ਬਾਪ ਮਹਿਤਾਰੀ, ਜਿਨ ਦੀਏ ਭਰਾਤ ਪੁੱਤ ਹਾਰੀ। ਇੱਥੋਂ ਤੱਕ ਲਿਖਿਆ, ਹਾਰੀ ਕਹਿੰਦੇ ਆ ਨੌਕਰ ਨੂੰ। ਕਹਿੰਦੇ ਜਿਨ ਦੀਏ ਭਰਾਤ ਪੁੱਤ ਹਾਰੀ, ਜਿਸ ਮਾਲਕ ਨੇ ਤੈਨੂੰ ਭਰਾ ਪੁੱਤਰ ਤੇ ਨੌਕਰ ਦਿੱਤੇ, ਇਹ ਵੀ ਉਹਦੀ ਬਖਸ਼ਿਸ਼ ਹੈ। ਹੁਣ ਨੌਕਰ ਕੌਣ ਰੱਖੂਗਾ? ਜਿਹਦੇ ਕੋਲ ਕੁਝ ਹੋਊਗਾ, ਜਿਹਦਾ ਕਾਰੋਬਾਰ ਹੋਊਗਾ। ਜਿਹਦਾ ਕਾਰੋਬਾਰ ਹੀ ਨਹੀਂ, ਉਹ ਨੌਕਰ ਕਿੱਥੋਂ ਰੱਖ ਲੂ? ਇਸ ਤਰ੍ਹਾਂ ਵੀ ਉਹ ਇੰਨੇ ਵੱਡੇ ਬਣਾਉਂਦਾ ਤੇ ਸਭ ਕੁਝ ਉਹਦੀ ਕਿਰਪਾ ਨਾਲ ਮਿਲਦਾ ਹੈ। ਜਿਨ ਦੀਏ ਭਰਾਤ ਪੁੱਤ ਹਾਰੀ, ਭਰਾ ਪੁੱਤਰ ਤੇ ਹਾਲੀ ਭਾਵ ਨੌਕਰ। ਉਸ ਤੋਂ ਬਾਅਦ ਜਿਨ ਦੀਏ ਤੁਧ ਬਨਤਾ ਅਰਮੀਤਾ, ਜਿਸ ਮਾਲਕ ਨੇ ਤੈਨੂੰ ਇਸਤਰੀ ਅਤੇ ਸੱਜਣ ਮਿੱਤਰ ਦਿੱਤੇ। ਜਿਨ ਦੀਏ ਤੁਧ ਬਨਤਾ ਅਰਮੀਤਾ, ਬਨਤਾ ਇਸਤਰੀ, ਅਰਮੀਤਾ ਭਾਵ ਮਿੱਤਰ ਸੱਜਣ, ਪਰਮਾਤਮਾ ਨੇ ਦਿੱਤੇ। ਤਿਸ ਠਾਕਰ ਕੋ ਰੱਖ ਲਿਓ ਚੀਤਾ, ਤੂੰ ਐਸੇ ਪ੍ਰਮਾਤਮਾ ਨੂੰ ਵੀ ਭੁੱਲ ਜਾਂਦਾ। ਆਖੋ ਸਤਨਾਮ। ਉਹਨੂੰ ਚੇਤੇ ਰੱਖ। ਫਿਰ ਗੁਰੂ ਅਰਜਨ ਦੇਵ ਮਹਾਰਾਜ ਨੇ ਕੱਲੀ ਕੱਲੀ ਚੀਜ਼ ਦੱਸੀ ਤੈਨੂੰ ਵੀ ਵੇਖ, ਇੱਕ ਇੱਕ ਚੀਜ਼ ਤੈਨੂੰ ਉਹ ਕਿਵੇਂ ਬਖਸ਼ਦਾ ਹੈ। ਜਿਨ ਦੀਏ ਭਰਾਤ ਪੁੱਤ ਹਾਰੀ, ਜਿਨ ਦੀਏ ਤੁਧ ਬਨਤਾ ਅਰਮੀਤਾ, ਜਿਸ ਤਿਸ ਠਾਕਰ ਕੋ ਰੱਖ ਲਿਓ ਚੀਤਾ। ਉਸ ਤੋਂ ਬਾਅਦ ਅੱਗੇ ਫਿਰ ਹੋਰ ਦੱਸਿਆ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ, ਕਹਿੰਦੇ ਵੇਖ, ਇਹ ਪਰਿਵਾਰ ਦਿੱਤਾ, ਸਰੀਰ ਦਿੱਤਾ, ਰਿਸ਼ਤੇਦਾਰ ਦਿੱਤੇ, ਸਕੇ ਸੰਬੰਧੀ ਦਿੱਤੇ। ਉਸ ਤੋਂ ਬਾਅਦ ਮਹਾਰਾਜ ਕਹਿੰਦੇ ਜਿਨ ਦੀਆ ਤੁਧ ਪਵਨ ਅਮੋਲਾ, ਜਿਹਨੇ ਤੈਨੂੰ ਕਿਸੇ ਵੀ ਮੁੱਲ ਤੋਂ ਨਾ ਮਿਲ ਸਕਣ ਵਾਲੀ ਹਵਾ ਦਿੱਤੀ। ਆਖੋ ਸਤਨਾਮ। ਆਕਸੀਜਨ ਮੁੱਲ ਲੈਂਦੇ ਆ ਨਾ ਆਪਾਂ। ਜਿਨ ਦੀਆ ਤੁਧ ਪਵਨ ਅਮੋਲਾ, ਪਵਨ ਅਮੋਲਾ ਕਹਿੰਦੇ ਆ ਹਵਾ, ਪਵਨ। ਜਿਨ ਦੀਆ ਤੁਧ ਨੀਰ ਨਿਰਮੋਲਾ, ਜਿਸ ਮਾਲਕ ਨੇ ਤੈਨੂੰ ਨਿਰਮੋਲਕ ਪਾਣੀ ਦਿੱਤਾ, ਹਵਾ ਦਿੱਤੀ, ਪਾਣੀ ਦਿੱਤਾ, ਇਹ ਵੀ ਲਿਖਿਆ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ। ਜਿਨ ਦੀਆ ਤੁਧ ਪਾਵਕ ਬਲਣਾ, ਉਸ ਤੋਂ ਬਾਅਦ ਤੈਨੂੰ ਅੱਗ ਦਿੱਤੀ, ਤੈਨੂੰ ਬਾਲਣ ਦਿੱਤਾ, ਪਾਵਕ ਬਲਣਾ। ਜਿਨ ਦੀਆ ਤੁਧ ਹਵਾ, ਪਾਣੀ ਤੇ ਅੱਗ, ਇਹ ਬਖਸ਼ਿਸ਼ਾਂ ਤੈਨੂੰ ਪ੍ਰਮਾਤਮਾ ਨੇ ਕੀਤੀਆਂ, ਪਰਮੇਸ਼ਰ ਨੇ ਦਿੱਤੀਆਂ। ਜਿਨ ਦੀਆ ਤੁਧ ਨੀਰ ਨਿਰਮੋਲਾ, ਜਿਨ ਦੀਆ ਤੁਧ ਪਾਵਕ ਬਲਣਾ, ਤਿਸ ਠਾਕਰ ਕੀ ਰਹੋ ਮਨ ਸਰਨਾ। ਇਸ ਤਰ੍ਹਾਂ ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ ਵੇਖ, ਐਸੇ ਪਰਮਾਤਮਾ ਦੀ ਸ਼ਰਨ ਵਿੱਚ ਰਿਹਾ ਕਰ, ਉਹਨੂੰ ਭੁੱਲਿਆ ਨਾ ਕਰ। ਆਖੋ ਸਤਨਾਮ।
ਇਹ ਕਹਿੰਦਾ ਗੁਰੂ ਮੇਰੀ ਗੱਲ ਮੰਨ ਲਏ, ਜੋ ਗੁਰੂ ਨੂੰ ਮੈਂ ਅਰਦਾਸ ਕਰਦਾ ਹਾਂ, ਜੋ ਗੁਰੂ ਅੱਗੇ ਮੈਂ ਬੇਨਤੀ ਕਰਦਾ ਹਾਂ, ਉਹ ਤਾਂ ਮੇਰੀ ਗੁਰੂ ਫਟਾਫਟ ਮੰਨ ਲਏ, ਪਰ ਜੋ ਗੁਰੂ ਮੈਨੂੰ ਕਹਿੰਦਾ ਉਹ ਮੈਂ ਮੰਨਣ ਨੂੰ ਤਿਆਰ ਨਹੀਂ ਹਾਂ। ਆਖੋ ਸਤਨਾਮ। ਗੁਰੂ ਦੀ ਵੀ ਤਾਂ ਮੰਨ। ਇਹ ਕਹਿੰਦਾ ਮੈਂ ਅਰਦਾਸਾਂ ਕਰਦਾ, ਮੇਰੀ ਗੁਰੂ ਕਿਉਂ ਨਹੀਂ ਮੰਨਦਾ? ਪਰ ਤੂੰ ਗੁਰੂ ਦੀ ਕਿੰਨੀ ਕੁ ਮੰਨਦਾ, ਇੰਨਾ ਵੀ ਸੋਚ ਵੀ ਜਿਹੜੇ ਬਚਨ ਗੁਰੂ ਜੀ ਕਹਿੰਦੇ ਆ ਉਹ ਤੂੰ ਮੰਨਦਾ ਹੈ ਕਿ ਨਹੀਂ ਮੰਨਦਾ। ਗੁਰੂ ਜੀ ਕਹਿੰਦੇ ਆ ਨਿੰਦਿਆ ਛੱਡ ਦੇ, ਗੁਰੂ ਜੀ ਕਹਿੰਦੇ ਆ ਈਰਖਾ ਛੱਡ ਦੇ, ਗੁਰੂ ਜੀ ਕਹਿੰਦੇ ਅੰਮ੍ਰਿਤ ਰਸ ਚੱਖਿਆ ਕਰ, ਗੁਰੂ ਜੀ ਕਹਿੰਦੇ ਨਾਮ ਜਪਿਆ ਕਰ, ਗੁਰੂ ਜੀ ਕਹਿੰਦੇ ਅੰਮ੍ਰਿਤ ਛਕ ਲੈ, ਗੁਰੂ ਵਾਲਾ ਬਣ ਜਾ। ਗੁਰੂ ਦੀ ਇੱਕ ਵੀ ਨਹੀਂ ਮੰਨਦਾ। ਆਖੋ ਸਤਨਾਮ। ਗੁਰੂ ਇਹਦੀਆਂ ਸਾਰੀਆਂ ਮੰਨ ਲਏ। ਮਹਾਰਾਜ ਕਹਿੰਦੇ ਵੇਖ, ਤੈਨੂੰ ਸਰੀਰ ਤੋਂ ਗਿਣਾਇਆ, ਪਹਿਲਾਂ ਸਰੀਰ, ਫਿਰ ਰਿਸ਼ਤੇਦਾਰ, ਸਕੇ ਸੰਬੰਧੀ, ਮਾਤਾ ਪਿਤਾ, ਫਿਰ ਤੈਨੂੰ ਹਵਾ, ਪਾਣੀ, ਅੱਗ, ਤੇ ਫਿਰ ਮਹਾਰਾਜ ਕਹਿੰਦੇ ਭਾਈ ਤਿਸ ਠਾਕਰ ਕੀ ਰਹੋ ਮਨ ਸਰਨਾ, ਦੇਖ ਐਸੇ ਮਾਲਕ ਦੀ ਸ਼ਰਨ ਵਿੱਚ ਪਿਆ ਰਿਹਾ ਕਰ। ਉਸ ਤੋਂ ਬਾਅਦ ਫਿਰ ਅੱਗੇ ਹੋਰ ਆ ਜਾ। ਮਹਾਰਾਜ ਕਹਿੰਦੇ ਤੈਨੂੰ ਕੀ ਕੁਛ ਦਿੱਤਾ ਪ੍ਰਮਾਤਮਾ ਨੇ? ਛਤੀ ਅੰਮ੍ਰਿਤ ਜਨ ਭੋਜਨ ਦੀਏ। ਜਿਹੜੇ ਕਹਿੰਦੇ ਆ ਨਾ ਮੈਨੂੰ ਕੀ ਦਿੱਤਾ ਰੱਬ ਨੇ, ਫਿਰ ਗੁਰੂ ਅਰਜਨ ਦੇਵ ਜੀ ਮਹਾਰਾਜ ਦੱਸਦੇ ਆ ਵੀ ਆਹ ਕੁਛ ਮਿਲ ਰਿਹਾ ਤੈਨੂੰ। ਉਹ ਗੱਲ ਵੱਖਰੀ ਹੈ ਵੀ ਤੂੰ ਭੁੱਲ ਗਿਆ। ਛਤੀ ਅੰਮ੍ਰਿਤ ਜਨ ਭੋਜਨ ਦੀਏ, ਜਿਸ ਪਰਮਾਤਮਾ ਨੇ ਤੈਨੂੰ ਅਨੇਕਾਂ ਕਿਸਮਾਂ ਦੇ ਸਵਾਦਲੇ ਖਾਣੇ ਦਿੱਤੇ, ਖਾਂਦੇ ਆ ਨਾ ਰੋਜ਼ ਭੋਜਨ। ਅੰਤਰ ਥਾਨ ਠਹਿਰਾਵਨ ਕੋ ਦੀਏ। ਹੁਣ ਭੋਜਨ ਕੇਵਲ ਖਾਣ ਨੂੰ ਨਹੀਂ ਦਿੱਤਾ, ਉਹਨੂੰ ਹਜਕ ਹਜਮ ਕਰਨ ਦੀ ਤਾਕਤ ਵੀ ਤਾਂ ਚਾਹੀਦੀ ਹੈ। ਫਿਰ ਹਜਮ ਕਰਨ ਵਾਸਤੇ ਵੀ ਅੰਦਰ ਤੈਨੂੰ ਸਿਸਟਮ ਦਿੱਤਾ। ਅੰਤਰ ਥਾਨ ਠਹਿਰਾਵਣ ਕੋ ਦੀਏ, ਭਾਵ ਉਹਨੂੰ ਠਹਿਰਨ ਵਾਸਤੇ ਤੇਰੇ ਅੰਦਰ ਹਜਮ ਕਰਨ ਲਈ ਤੇਰੇ ਅੰਦਰ ਮੇਦਾ ਆਦਿਕ ਅੰਗ ਬਣਾਏ ਪਰਮਾਤਮਾ ਨੇ। ਛਤੀ ਅੰਮ੍ਰਿਤ ਭੋਜਨ ਦੀਏ, ਉਸ ਤੋਂ ਬਾਅਦ ਅੰਤਰ ਥਾਨ ਠਹਿਰਾਵਣ ਕੋ ਦੀਏ, ਫਿਰ ਤੇਰਾ ਅੰਦਰ ਉਹਨੂੰ ਸਹਿਣ ਕਰਨ ਦਾ ਸਿਸਟਮ ਬਣਾਇਆ। ਹੁਣ ਬੰਦਾ ਕਈ ਵਾਰੀ ਇਹ ਸੋਚਦਾ ਹੈ ਕਿ ਸਾਇੰਸ ਬਹੁਤ ਤਰੱਕੀ ਕਰ ਰਹੀ ਆ, ਬਹੁਤ ਚੰਗੀ ਗੱਲ ਆ। ਜੇ ਸਾਇੰਸ ਤਰੱਕੀ ਕਰ ਰਹੀ ਆ, ਸਾਇੰਸ ਤਰੱਕੀ ਕਰਨ ਤੋਂ ਭਾਵ ਹੈ ਵੀ ਸਾਇੰਸ ਉਹਦਾ ਦਿੱਤਾ ਹੋਇਆ ਦਿਮਾਗ ਵਰਤ ਰਹੀ ਆ। ਆਖੋ ਸਤਨਾਮ। ਪੁਰਜਾ ਤਾਂ ਉਹਦਾ ਹੀ ਆ ਨਾ, ਉਹਨੇ ਖੋਪੜੀ ਦੇਤੀ, ਕੋਈ ਘੱਟ ਵਰਤ ਲੈਂਦਾ, ਕੋਈ ਵੱਧ ਵਰਤ ਲੈਂਦਾ, ਕੋਈ ਬਿਨਾਂ ਵਰਤੀ ਲੈ ਜਾਂਦਾ ਹੈ ਨਵਾਂ ਹੀ। ਇਸ ਤਰ੍ਹਾਂ ਕੋਈ ਵਰਤ ਲੈਂਦਾ, ਕੋਈ ਵਰਤਦਾ ਨਹੀਂ।
ਉਹ ਚੱਲਦਾ ਤਾਂ ਇੱਕ ਵਾਰੀ ਪਰਮਾਤਮਾ ਨੇ ਸਰੀਰ ਦਿੱਤਾ, ਦਿਮਾਗ ਤਾਂ ਨਿਕਲਿਆ ਤਾਂ ਸਾਰਾ ਕੁਝ ਉੱਥੋਂ ਹੀ ਹੈ ਨਾ। ਫਿਰ ਧੁਰਾ ਕੀ ਹੈ ਜੀ? ਧੁਰਾ ਤਾਂ ਪਰਮਾਤਮਾ ਹੀ ਹੈ। ਚਾਹੇ ਬੰਦੇ ਹੀ ਬਣਾ ਦੇਣ, ਪਰ ਬਣਾਉਣਗੇ ਤਾਂ ਦਿਮਾਗ ਨਾਲ ਹੀ। ਆਖੋ ਸਤਨਾਮ। ਛਤੀ ਅੰਮ੍ਰਿਤ ਜਨ ਭੋਜਨ ਦੀਏ, ਅੰਤਰ ਥਾਨ ਠਹਿਰਾਵਨ ਕੋ ਦੀਏ। ਤੈਨੂੰ ਬੁੱਧੂ ਹੀ ਦੇਤੀ ਪਰਮਾਤਮਾ ਨੇ, ਜਦੋਂ ਬੁੱਧ ਦੇਤੀ ਖੁਸ਼ੀ ਬਣਾਈ ਚੱਲ ਉਦੋਂ ਬਾਅਦ। ਵਿਵੇਕ ਬੁੱਧ ਹੈ, ਵਿਚਾਰਵਾਨ ਬੁੱਧ ਦੇਤੀ ਪਰਮਾਤਮਾ ਨੇ। ਕਿਸੇ ਆਪਣੇ ਵਰਗਿਆਂ ਦੀ ਥੋੜੀ ਜਿਹੀ ਰਹਿ ਜਾਂਦੀ ਹੈ, ਕੋਈ ਬਹੁਤ ਬਹੁਤ ਵਧਾ ਲੈਂਦਾ ਹੈ। ਅੰਤਰ ਥਾਨ ਠਹਿਰਾਵਨ ਕੋ ਦੀਏ, ਵਸਦਾ ਦਿਓ ਬਰਤਨ ਵਲਣਾ। ਤੈਨੂੰ ਧਰਤੀ ਦਿੱਤੀ, ਤੈਨੂੰ ਹੋਰ ਬਰਤਨ ਵਲੇਵਾ ਦਿੱਤਾ। ਵਸਦਾ ਦਿਓ ਬਰਤਨ ਬਲਣਾ, ਤਿਸ ਠਾਕਰ ਕੇ ਚਿੱਤ ਰੱਖ ਚਰਨਾ। ਮਹਾਰਾਜ ਕਹਿੰਦੇ ਐਸੇ ਗੁਰੂ ਦੇ ਚਰਨ ਆਪਣੇ ਹਿਰਦੇ ਵਿੱਚ ਪਰੋ ਕੇ ਰੱਖ, ਭਾਵ ਉਹਨੂੰ ਯਾਦ ਰੱਖ। ਪੇਖਣ ਕੋ ਨੇਤਰ ਸੁਣਨ ਕੋ ਕਰਨਾ। ਉਸ ਤੋਂ ਬਾਅਦ ਫਿਰ ਮਹਾਰਾਜ ਕਹਿੰਦੇ ਵੇਖ ਤੈਨੂੰ ਰੰਗ ਤਮਾਸ਼ੇ ਵੇਖਦਾ ਤੂੰ, ਤੈਨੂੰ ਅੱਖਾਂ ਦਿੱਤੀਆਂ ਤੇ ਅੱਖਾਂ ਤੋਂ ਬਿਨਾਂ ਕੀ ਹੈ? ਕੁਝ ਵੀ ਨਹੀਂ, ਹਨੇਰਾ ਹੀ ਆ। ਜੇ ਅੱਖਾਂ ਨਾ ਹੋਣ ਬੰਦਾ ਬੇਕਾਰ ਹੈ। ਸੁਣਨ ਵਾਸਤੇ ਕੰਨ ਦਿੱਤੇ। ਹੁਣ ਕੱਲੀ ਕੱਲੀ ਚੀਜ਼ ਦੱਸੀ ਨਾ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਪੂਰੇ ਅੰਗ ਦੇ ਵਿੱਚ। ਪੇਖਣ ਕੋ ਨੇਤਰ ਸੁਣਨ ਕੋ ਕਰਨਾ, ਹਸਤ ਕਮਾਵਨ ਬਾਸਨ ਰਸਨਾ। ਮਹਾਰਾਜ ਕਹਿੰਦੇ ਪਹਿਲਾਂ ਅੱਖਾਂ ਦਿੱਤੀਆਂ, ਫਿਰ ਕੰਨ ਦਿੱਤੇ ਸੁਣਨ ਵਾਸਤੇ, ਫਿਰ ਹਸਤ ਕਮਾਵਨ ਕਾਰ ਕਰਨ ਵਾਸਤੇ ਕੀ ਦਿੱਤੇ? ਹੱਥ ਦਿੱਤੇ ਪ੍ਰਮਾਤਮਾ ਨੇ। ਬਾਸਨ ਰਸਨਾ, ਬਾਸਨ ਰਸਨਾ ਨੱਕ ਤੇ ਜੀਭ ਦਿੱਤੀ। ਚਰਨ ਚਲਣ ਕੋ ਸਿਰ ਕੀਨੋ ਮੇਰਾ। ਫੇਰ ਮਹਾਰਾਜ ਕਹਿੰਦੇ ਤੈਨੂੰ ਤੁਰਨ ਲਈ ਪੈਰ ਦਿੱਤੇ ਅਤੇ ਸਿਰ ਸਾਰੇ ਅੰਗਾਂ ਵਿੱਚੋਂ ਸ਼੍ਰੋਮਣੀ ਬਣਾਇਆ। ਆਪਾਂ ਹੁਣ ਗੱਲ ਕਰਕੇ ਹਟਿਆ ਨਾ ਵੀ ਤੈਨੂੰ ਸਿਰ ਸਭ ਤੋਂ ਸ਼੍ਰੋਮਣੀ ਭਾਵ ਹੈੱਡ ਦਿੱਤਾ, ਜਿਹਦੇ ਵਿੱਚੋਂ ਸਾਰਾ ਸਿਸਟਮ ਚੱਲਦਾ ਹੈ। ਦਿਮਾਗ ਆਪਾਂ ਕਹਿੰਦੇ ਆ ਪਰਮਾਤਮਾ ਨੇ ਦਿੱਤਾ। ਸਾਰੇ ਅੰਗਾਂ ਤੋਂ ਸ਼੍ਰੋਮਣੀ ਹੈ ਜਿਹੜਾ ਉਹ ਸਿਰ ਦਿੱਤਾ ਸਾਨੂੰ ਪਰਮਾਤਮਾ ਨੇ। ਮਨ ਤਿਸ ਠਾਕੁਰ ਕੇ ਪੂਜੋ ਪੈਰਾ। ਮਹਾਰਾਜ ਕਹਿੰਦੇ ਐਸੇ ਪਰਮਾਤਮਾ ਨੂੰ ਨਾ ਭੁੱਲ, ਉਹਨੂੰ ਪੂਜਦਾ ਰਹਿ, ਨਿਮਰਤਾ ਧਾਰਨ ਕਰਕੇ ਪਰਮਾਤਮਾ ਦਾ ਸਿਮਰਨ ਕਰਦਾ ਰਹਿ। ਅਪਵਿੱਤਰ ਪਵਿੱਤਰ ਜਿਹਨੂੰ ਤੂੰ ਕਰਿਆ, ਉਸ ਪਰਮਾਤਮਾ ਨੂੰ ਸਿਮਰਿਆ ਕਰ, ਜਿਨੇ ਤੈਨੂੰ ਝੂਠੇ ਤੋਂ ਤੈਨੂੰ ਪਵਿੱਤਰ ਬਣਾ ਦੇਣਾ ਹੈ, ਮੈਲੇ ਤੋਂ ਪਵਿੱਤਰ ਬਣਾ ਦੇਣਾ ਹੈ। ਸਗਲ ਜੋਨ ਮੈਂ ਤੂੰ ਸਿਰ ਧਰਿਆ, ਜਿਹਨੇ ਤੈਨੂੰ ਸਾਰੀਆਂ ਜੂਨੀਆਂ ਤੋਂ ਸਰਦਾਰ ਬਣਾ ਕੇ ਭੇਜਿਆ ਮਨੁੱਖਾ ਜਨਮ। ਲੱਖਾਂ ਜੂਨਾਂ ਦਾ ਸਰਦਾਰ ਕੀ ਹੈ ਜੀ? ਮਨੁੱਖਾ ਜਨਮ।
ਅਬ ਤੂੰ ਸੀਜ ਭਾਵੈ ਨਹੀਂ ਸੀਜੈ। ਹੁਣ ਤੇਰੀ ਮਰਜ਼ੀ ਹੈ ਵੀ ਉਹਦਾ ਸਿਮਰਨ ਕਰਕੇ ਜ਼ਿੰਦਗੀ ਵਿੱਚ ਕਾਮਯਾਬ ਹੋਣਾ ਹੈ ਕਿ ਨਹੀਂ ਹੋਣਾ। ਗੁਰੂ ਅਰਜਨ ਦੇਵ ਜੀ ਕਹਿੰਦੇ ਅਸੀਂ ਤੇ ਤੈਨੂੰ ਦੱਸਿਆ ਹੈ ਭਾਈ ਕਿ ਇੱਕ ਇੱਕ ਚੀਜ਼ ਤੈਨੂੰ ਕਿਵੇਂ ਮਿਲੀ ਹੈ ਉਹਦੀ ਕਿਰਪਾ ਨਾਲ, ਦੱਸਿਆ ਨਾ ਸਭ ਕੁਝ ਮਹਾਰਾਜ ਨੇ। ਅਬ ਤੂੰ ਸੀਜ ਭਾਵੈ ਨਹੀਂ ਸੀਜੈ। ਹੁਣ ਸਿਮਰਨ ਕਰਕੇ ਜ਼ਿੰਦਗੀ ਵਿੱਚ ਕਾਮਯਾਬ ਹੋ ਚਾਹੇ ਨਾ ਹੋ, ਤਾਂ ਮਹਾਰਾਜ ਕਹਿੰਦੇ ਆ ਵੀ ਤੂੰ ਇੱਕੋ ਹੀ ਚੀਜ਼ ਮੰਗਿਆ ਕਰ, ਮਾਲਕਾ ਮੈਨੂੰ ਸਿਮਰਨ ਬਖਸ਼ ਦੇ, ਸਭ ਕੁਝ ਵਿੱਚ ਹੀ ਆ ਜਾਂਦਾ। ਆਖੋ ਸਤਨਾਮ। ਕਾਰਜ ਸਵਰੈ ਮਨ ਪ੍ਰਭ ਧਿਆਈਜੈ। ਮਹਾਰਾਜ ਕਹਿੰਦੇ ਪਰਮਾਤਮਾ ਦਾ ਸਿਮਰਨ ਕਰਨਾ ਚਾਹੀਦਾ ਤੇ ਸਿਮਰਨ ਕੀਤਾ ਮਨੁੱਖਾ ਜੀਵਨ ਦਾ ਮਨੋਰਥ ਹੈ ਜਿਹੜਾ ਉਹ ਸਫਲ ਹੋ ਜਾਂਦਾ ਹੈ। ਈਹਾ ਊਹਾ ਏਕੈ ਉਹੀ, ਇਸ ਲੋਕ ਵਿੱਚ ਵੀ ਤੇ ਪਰਲੋਕ ਵਿੱਚ ਵੀ ਉਹ ਪਰਮਾਤਮਾ ਸਹਾਈ ਹੁੰਦਾ ਹੈ। ਜਤ ਕਤ ਦੇਖੀਐ ਤਤ ਤਤ ਤੋਹੀ। ਮਹਾਰਾਜ ਕਹਿੰਦੇ ਜਿੱਥੇ ਕਿੱਥੇ ਵੀ ਝਾਤੀ ਮਾਰੀ ਜਾਈਏ ਉੱਥੇ ਉੱਥੇ ਪਰਮਾਤਮਾ ਤੇਰੇ ਨਾਲ ਹੈ। ਫਿਰ ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ ਭਾਈ ਵੇਖ, ਤਿਸ ਸੇਵਤ ਮਨ ਆਲਸ ਕਰੈ। ਪਰ ਵੇਖੋ ਮਨੁੱਖ ਦੀ ਮੰਦ ਭਾਗਤਾ, ਬਦਕਿਸਮਤੀ ਕਿ ਉਸ ਪਰਮਾਤਮਾ ਨੂੰ ਸਿਮਰਦਿਆਂ ਮਨੁੱਖ ਮਨ ਵਿੱਚ ਆਲਸ ਕਰਦਾ ਹੈ। ਜਿਸ ਵਿਸਰੈ ਇੱਕ ਨਿਮਖ ਨਾ ਸਰੈ। ਕਹਿੰਦੇ ਜਿਹਨੂੰ ਵਿਸਾਰਿਆਂ ਇੱਕ ਪਲ ਭਰ ਸਮਾਂ ਵੀ ਸੌਖਾ ਨਹੀਂ ਲੰਘ ਸਕਦਾ, ਤੇਰਾ ਉਹਦੇ ਬਿਨਾਂ ਬਿੰਦ ਵੀ ਨਹੀਂ ਸਰਦਾ। ਆਖੋ ਸਤਨਾਮ। ਹਮ ਅਪਰਾਧੀ ਨਿਰਗੁਣਿਆਰੇ, ਮਾਇਆ ਦੇ ਮੋਹ ਵਿੱਚ ਵਸ ਕੇ ਅਸੀਂ ਸੰਸਾਰੀ ਜੀਵ ਪਾਪੀ ਬਣ ਜਾਂਦੇ ਹਾਂ, ਗੁਣਹੀਨ ਹੋ ਜਾਂਦੇ ਹਾਂ। ਨਾ ਕਿਸ ਸੇਵਾ ਨਾ ਕਰਮਾਰੇ, ਤੇ ਅਸੀਂ ਨਾ ਕੋਈ ਸੇਵਾ ਭਗਤੀ ਕਰਦੇ ਹਾਂ, ਨਾ ਹੀ ਸਾਡੇ ਕੰਮ ਚੰਗੇ ਹੁੰਦੇ ਹਨ, ਕਰਮ ਚੰਗੇ ਹੁੰਦੇ ਹਨ। ਇਸ ਕਰਕੇ ਮਹਾਰਾਜ ਕਹਿੰਦੇ ਭਾਈ ਗੁਰ ਬੋਹਿਥਾ ਵਡਭਾਗੀ ਮਿਲਿਆ। ਵੇਖ ਤੈਨੂੰ ਮਨੁੱਖਾਂ ਨੂੰ ਵੱਡੇ ਭਾਗਾਂ ਨਾਲ ਗੁਰੂ ਜਹਾਜ਼ ਮਿਲਿਆ ਤੇ ਤੂੰ ਲਾਹਾ ਲੈ ਲੈ। ਵਾਹਿਗੁਰੂ ਨਾਮ ਜਹਾਜ਼ ਹੈ, ਚੜੇ ਸੋਤਰੇ ਪਾਰ। ਗੁਰ ਬੋਹਿਥ ਵਡਭਾਗੀ ਮਿਲਿਆ, ਤੈਨੂੰ ਵੱਡੇ ਭਾਗਾਂ ਨਾਲ ਗੁਰੂ ਰੂਪੀ ਜਹਾਜ਼ ਮਿਲਿਆ ਪਿਆ ਹੈ। ਨਾਨਕ ਦਾਸ ਸੰਗ ਪਾਥਰ ਤਰਿਆ। ਉਹ ਜਹਾਜ਼ ਦੀ ਸੰਗਤ ਵਿੱਚ ਉਹ ਪੱਥਰ ਦਿਲ ਮਨੁੱਖ ਵੀ ਸੰਸਾਰ ਸਮੁੰਦਰ ਤੋਂ ਪਾਰ ਲੰਘ ਜਾਂਦੇ ਹਨ, ਜਿਹੜੇ ਉਹਦੇ ਨਾਲ ਜੁੜ ਜਾਂਦੇ ਹਨ। ਇਸ ਤਰ੍ਹਾਂ ਭਾਈ ਸਤਿਗੁਰੂ ਗੁਰੂ ਅਰਜਨ ਦੇਵ ਜੀ ਮਹਾਰਾਜ ਉਪਦੇਸ਼ ਕਰਦੇ ਹਨ। ਹੋਈਆਂ ਭੁੱਲਾਂ ਦੀ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।